ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਤੋਂ ਕਪਿਲ ਸ਼ਰਮਾ ਸ਼ੋਅ 'ਚ ਵਾਪਸੀ ਕਰ ਲਈ ਹੈ ਤੇ ਵਾਪਸੀ ਤੋਂ ਪਹਿਲਾਂ ਗੁਰੂ ਕੀ ਨਗਰੀ ਦੇ ਹਾਲ ਬਾਜ਼ਾਰ ਵਿੱਚ ਪਹੁੰਚ ਕੇ ਨਵਜੋਤ ਸਿੰਘ ਸਿੱਧੂ ਨੇ ਰੌਣਕਾਂ ਲਾਈਆਂ ਨੇ। ਉਹਨਾਂ ਨੇ ਵਿਸ਼ਵ ਪ੍ਰਸਿੱਧ ਸਰਦਾਰ ਐਕਸਕਲੂਸਿਵ ਤੋਂ ਦੋ ਦਰਜਨ ਤੋਂ ਵੱਧ ਰੰਗ ਬਰੰਗੀਆਂ ਪੱਗਾਂ ਖਰੀਦੀਆਂ ਤੇ ਫੈਨਸ ਨਾਲ ਤਸਵੀਰਾਂ ਖਿਚਾਈਆਂ। ਦੱਸਿਆ ਹੈ ਕਿ ਸ਼ੋਅ 'ਚ ਵਾਪਸੀ ਘਰ ਵਾਪਸੀ ਹੈ ਤੇ ਹਮੇਸ਼ਾ ਮਿਹਨਤ ਨਾਲ ਪੈਸਾ ਕਮਾਉਣ ਦੀ ਗੱਲ ਕਹੀ ਹੈ। ਉਹਨਾਂ ਦਾ ਕਹਿਣਾ ਸੀ ਕਿ ਰਾਜਨੀਤੀ ਵਿੱਚ ਉਹਨਾਂ ਨੇ ਕੋਈ ਪੈਸਾ ਨਹੀਂ ਕਮਾਇਆ।
ਅ, ਮੇਰਾ ਨਾਮ ਜੀ ਨਵਪ੍ਰੀਤ ਸਿੰਘ ਹੈ ਤੇ ਇਹ ਸ਼ਾਪ ਦਾ ਨਾਮ ਸਰਦਾਰ ਐਕਸਕਲੂਸਿਵ, ਆਪੋਜ਼ਿਟ ਰਮਾਡਾ ਹੋਟਲ, ਹਾਲ ਬਾਜ਼ਾਰ, ਅੰਮ੍ਰਿਤਸਰ ਵਿੱਚ ਹੈ ਜੀ। ਜੀ ਨਵਜੋਤ ਸਿੰਘ ਸਿੱਧੂ ਜੀ ਬਹੁਤ ਸਾਨੂੰ ਵਧੀਆ ਲੱਗਾ ਆਏ ਸਾਡੀ ਸ਼ਾਪ ਤੇ ਤੇ ਉਹਨਾਂ ਨੇ ਕਈ ਤਰ੍ਹਾਂ ਦੀਆਂ ਰੰਗਦਾਰ ਪਗੜੀਆਂ ਲਈਆਂ। ਅ, ਹਰ ਤਰ੍ਹਾਂ ਦੀ ਕੁਆਲਿਟੀ ਉਹਨਾਂ ਨੇ ਚੈੱਕ ਕੀਤੀ, ਕਿਉਂਕਿ ਤੁਹਾਨੂੰ ਪਤਾ ਹੋਏਗਾ ਕਿ ਉਹ ਇੱਕ ਤੇ ਬਿਲਕੁਲ ਮੈਚਿੰਗ ਕਰਕੇ ਆਪਣੀ ਅ, ਚੀਜ਼ ਖਰੀਦਦੇ ਨੇ ਤੇ ਉਹਨਾਂ ਨੇ ਬੜੀ ਤਸੱਲੀ ਨਾਲ ਆਪਣੀ ਚੀਜ਼ਾਂ ਦੀ ਮੈਚਿੰਗ ਕਰਾ ਕੇ ਤੇ ਸਾਡੇ ਤੋਂ ਪਗੜੀਆਂ ਲਈਆਂ ਜੀ। ਉਹਨਾਂ ਨੇ ਦੱਸਿਆ ਕਿ ਉਹ ਕਪਿਲ ਨਾਈਟਸ ਕਾਮੇਡੀ ਨਾਈਟਸ ਦੇ ਅੰਦਰ ਜਾ ਰਹੇ ਨੇ ਤੇ ਉਹਨਾਂ ਨੇ ਹੁਣ ਪਗੜੀਆਂ ਜਿਹੜੀਆਂ ਉਹਨਾਂ ਨੇ ਉੱਥੇ ਕੈਰੀ ਕਰਨੀ ਹੈ ਤੇ ਉਹ ਕਹਿੰਦੇ ਜੀ ਕਿ ਮੇਰੀ ਇੱਕਦਮ ਬਿਲਕੁਲ ਕਰੈਕਟ ਮੈਚਿੰਗ ਕਰਾਓ, ਖਿਲਿਆ ਹੋਇਆ ਰੰਗ ਹੋਏ ਤੇ ਕੁਆਲਿਟੀ ਮੈਨੂੰ ਵਧੀਆ ਤੋਂ ਵਧੀਆ ਦਿਓ। ਬਿਲਕੁਲ ਜੀ ਬਿਲਕੁਲ, ਸਾਡੀ ਪਗੜੀਆਂ ਆਪਾਂ ਹਰ ਜਗ੍ਹਾ ਕੋਰੀਅਰ ਕਰਦੇ ਹਾਂ, ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਤੇ ਮਤਲਬ ਬਾਬਾ ਜੀ ਦੀ ਬਹੁਤ ਬਹੁਤ ਬਖਸ਼ਿਸ਼ ਹੈ ਜੀ। ਹਾਂਜੀ ਹਾਂਜੀ, ਬਹੁਤ ਜੀ, ਉਹਨਾਂ ਨੇ ਸਾਡੇ ਨਾਲ ਬਹੁਤ ਤਸੱਲੀ ਨਾਲ, ਬਹੁਤ ਪਿਆਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਸਾਡੇ ਨਾਲ ਬਹੁਤ ਹੀ ਆਪਣਾ ਜਿਵੇਂ ਕਹਿ ਲਓ ਕਿ ਗਿਆਨ ਆਪਣਾ ਸ਼ੇਅਰ ਕੀਤਾ, ਸਾਡੇ ਨਾਲ ਆਪਣੀ ਨੌਲੇਜ ਸ਼ੇਅਰ ਕੀਤੀ ਤੇ ਪਗੜੀਆਂ ਦੇ ਅੰਦਰ ਉਹਨਾਂ ਨੇ ਕਈ ਤਰ੍ਹਾਂ ਦੇ ਉਹਦੇ ਇਤਿਹਾਸ ਬਾਰੇ ਵੀ, ਜੋ ਉਹਨਾਂ ਨੇ ਕਦੋਂ ਕ੍ਰਿਕਟ ਦੇ ਟਾਈਮ ਤੋਂ ਵੀ ਕਿਵੇਂ ਉਹ ਪੱਗ ਬੰਨ੍ਹਦੇ ਸੀ, ਕੀ ਕਰਦੇ ਸੀ, ਉਹਨਾਂ ਨੇ ਸਾਰੇ ਉਹਦੇ ਬਾਰੇ ਵੀ ਸਾਨੂੰ ਦੱਸਿਆ।
ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਤੋਂ ਕਪਿਲ ਸ਼ਰਮਾ ਸ਼ੋਅ 'ਚ ਵਾਪਸੀ ਕਰ ਲਈ ਹੈ ਤੇ ਵਾਪਸੀ ਤੋਂ ਪਹਿਲਾਂ ਗੁਰੂ ਕੀ ਨਗਰੀ ਦੇ ਹਾਲ ਬਾਜ਼ਾਰ ਵਿੱਚ ਪਹੁੰਚ ਕੇ ਨਵਜੋਤ ਸਿੰਘ ਸਿੱਧੂ ਨੇ ਰੌਣਕਾਂ ਲਾਈਆਂ ਨੇ। ਉਹਨਾਂ ਨੇ ਵਿਸ਼ਵ ਪ੍ਰਸਿੱਧ ਸਰਦਾਰ ਐਕਸਕਲੂਸਿਵ ਤੋਂ ਦੋ ਦਰਜਨ ਤੋਂ ਵੱਧ ਰੰਗ ਬਰੰਗੀਆਂ ਪੱਗਾਂ ਖਰੀਦੀਆਂ ਤੇ ਫੈਨਸ ਨਾਲ ਤਸਵੀਰਾਂ ਖਿਚਾਈਆਂ। ਦੱਸਿਆ ਹੈ ਕਿ ਸ਼ੋਅ 'ਚ ਵਾਪਸੀ ਘਰ ਵਾਪਸੀ ਹੈ ਤੇ ਹਮੇਸ਼ਾ ਮਿਹਨਤ ਨਾਲ ਪੈਸਾ ਕਮਾਉਣ ਦੀ ਗੱਲ ਕਹੀ ਹੈ। ਉਹਨਾਂ ਦਾ ਕਹਿਣਾ ਸੀ ਕਿ ਰਾਜਨੀਤੀ ਵਿੱਚ ਉਹਨਾਂ ਨੇ ਕੋਈ ਪੈਸਾ ਨਹੀਂ ਕਮਾਇਆ।
ਅ, ਮੇਰਾ ਨਾਮ ਜੀ ਨਵਪ੍ਰੀਤ ਸਿੰਘ ਹੈ ਤੇ ਇਹ ਸ਼ਾਪ ਦਾ ਨਾਮ ਸਰਦਾਰ ਐਕਸਕਲੂਸਿਵ, ਆਪੋਜ਼ਿਟ ਰਮਾਡਾ ਹੋਟਲ, ਹਾਲ ਬਾਜ਼ਾਰ, ਅੰਮ੍ਰਿਤਸਰ ਵਿੱਚ ਹੈ ਜੀ। ਜੀ ਨਵਜੋਤ ਸਿੰਘ ਸਿੱਧੂ ਜੀ ਬਹੁਤ ਸਾਨੂੰ ਵਧੀਆ ਲੱਗਾ ਆਏ ਸਾਡੀ ਸ਼ਾਪ ਤੇ ਤੇ ਉਹਨਾਂ ਨੇ ਕਈ ਤਰ੍ਹਾਂ ਦੀਆਂ ਰੰਗਦਾਰ ਪਗੜੀਆਂ ਲਈਆਂ। ਅ, ਹਰ ਤਰ੍ਹਾਂ ਦੀ ਕੁਆਲਿਟੀ ਉਹਨਾਂ ਨੇ ਚੈੱਕ ਕੀਤੀ, ਕਿਉਂਕਿ ਤੁਹਾਨੂੰ ਪਤਾ ਹੋਏਗਾ ਕਿ ਉਹ ਇੱਕ ਤੇ ਬਿਲਕੁਲ ਮੈਚਿੰਗ ਕਰਕੇ ਆਪਣੀ ਅ, ਚੀਜ਼ ਖਰੀਦਦੇ ਨੇ ਤੇ ਉਹਨਾਂ ਨੇ ਬੜੀ ਤਸੱਲੀ ਨਾਲ ਆਪਣੀ ਚੀਜ਼ਾਂ ਦੀ ਮੈਚਿੰਗ ਕਰਾ ਕੇ ਤੇ ਸਾਡੇ ਤੋਂ ਪਗੜੀਆਂ ਲਈਆਂ ਜੀ। ਉਹਨਾਂ ਨੇ ਦੱਸਿਆ ਕਿ ਉਹ ਕਪਿਲ ਨਾਈਟਸ ਕਾਮੇਡੀ ਨਾਈਟਸ ਦੇ ਅੰਦਰ ਜਾ ਰਹੇ ਨੇ ਤੇ ਉਹਨਾਂ ਨੇ ਹੁਣ ਪਗੜੀਆਂ ਜਿਹੜੀਆਂ ਉਹਨਾਂ ਨੇ ਉੱਥੇ ਕੈਰੀ ਕਰਨੀ ਹੈ ਤੇ ਉਹ ਕਹਿੰਦੇ ਜੀ ਕਿ ਮੇਰੀ ਇੱਕਦਮ ਬਿਲਕੁਲ ਕਰੈਕਟ ਮੈਚਿੰਗ ਕਰਾਓ, ਖਿਲਿਆ ਹੋਇਆ ਰੰਗ ਹੋਏ ਤੇ ਕੁਆਲਿਟੀ ਮੈਨੂੰ ਵਧੀਆ ਤੋਂ ਵਧੀਆ ਦਿਓ। ਬਿਲਕੁਲ ਜੀ ਬਿਲਕੁਲ, ਸਾਡੀ ਪਗੜੀਆਂ ਆਪਾਂ ਹਰ ਜਗ੍ਹਾ ਕੋਰੀਅਰ ਕਰਦੇ ਹਾਂ, ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਤੇ ਮਤਲਬ ਬਾਬਾ ਜੀ ਦੀ ਬਹੁਤ ਬਹੁਤ ਬਖਸ਼ਿਸ਼ ਹੈ ਜੀ। ਹਾਂਜੀ ਹਾਂਜੀ, ਬਹੁਤ ਜੀ, ਉਹਨਾਂ ਨੇ ਸਾਡੇ ਨਾਲ ਬਹੁਤ ਤਸੱਲੀ ਨਾਲ, ਬਹੁਤ ਪਿਆਰ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਸਾਡੇ ਨਾਲ ਬਹੁਤ ਹੀ ਆਪਣਾ ਜਿਵੇਂ ਕਹਿ ਲਓ ਕਿ ਗਿਆਨ ਆਪਣਾ ਸ਼ੇਅਰ ਕੀਤਾ, ਸਾਡੇ ਨਾਲ ਆਪਣੀ ਨੌਲੇਜ ਸ਼ੇਅਰ ਕੀਤੀ ਤੇ ਪਗੜੀਆਂ ਦੇ ਅੰਦਰ ਉਹਨਾਂ ਨੇ ਕਈ ਤਰ੍ਹਾਂ ਦੇ ਉਹਦੇ ਇਤਿਹਾਸ ਬਾਰੇ ਵੀ, ਜੋ ਉਹਨਾਂ ਨੇ ਕਦੋਂ ਕ੍ਰਿਕਟ ਦੇ ਟਾਈਮ ਤੋਂ ਵੀ ਕਿਵੇਂ ਉਹ ਪੱਗ ਬੰਨ੍ਹਦੇ ਸੀ, ਕੀ ਕਰਦੇ ਸੀ, ਉਹਨਾਂ ਨੇ ਸਾਰੇ ਉਹਦੇ ਬਾਰੇ ਵੀ ਸਾਨੂੰ ਦੱਸਿਆ।